ਜਿਨ੍ਹਾਂ ਭੈਣਾਂ ਦੇ ਬੱਚੇਦਾਨੀ ਦੇ ਵਿੱਚ ਰਸੋਲੀ ਆ, ਰਸੋਲੀ ਭਾਵੇਂ ਤਾਂ ਪਾਣੀ ਵਾਲੀ ਆ, ਚਾਹੇ ਫਿਰ ਮਾਸ ਦੀ ਗੰਢ ਹੈ, ਇਸ ਨੁਸਖੇ ਦੇ ਨਾਲ ਤੁਸੀਂ ਆਪਦੇ ਘਰੇ ਠੀਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸੇ ਨਾ ਕਿਸੇ ਦੇ ਕੰਮ ਆ ਜਾਏ, ਜਾਂ ਫਿਰ ਜੇਕਰ ਕਿਸੇ ਦੇ ਸਰੀਰ ਦੇ ਬਾਹਰੀ ਹਿੱਸੇ ਦੇ ਵਿੱਚ ਵੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਮਾਸ ਦੀਆਂ ਗੰਢਾਂ, ਤਾਂ ਉਹ ਵੀ ਇਹਦੇ ਨਾਲ ਠੀਕ ਹੋ ਜਾਣਗੀਆਂ। ਇਹ ਤੁਸੀਂ ਲੈਣੀ ਆ ਨਿੰਬੂ ਦੀ ਜੜ, ਤੁਹਾਨੂੰ ਪੰਸਾਰੀ ਕੋਲੋਂ ਮਿਲ ਜੂਗੀ, ਜਾਂ ਫਿਰ ਤੁਹਾਡੇ ਘਰੇ ਕੋਈ ਨਿੰਬੂ ਦਾ ਬੂਟਾ ਹੈਗਾ, ਉਹਦੀ ਜੜ ਕੱਢ ਕੇ ਉਹਨੂੰ ਸੁਕਾ ਲਿਓ। ਉਦੋਂ ਬਾਅਦ ਆਪਾਂ ਇਹਨਾਂ ਨੂੰ ਕੁੱਟ ਪੀਸ ਕੇ ਪਾਊਡਰ ਬਣਾ ਲਾਂਗੇ, ਤਿਆਰ ਕਰ ਲਾਂਗੇ ਦਵਾਈ। ਇੱਕ ਤਾਂ ਹੋ ਗਈ ਨਿੰਬੂ ਦੀ ਜੜ, ਦੂਜੀ ਆਪਾਂ ਪਾਉਣੀ ਆ ਕਲੌਂਜੀ। ਤੁਸੀਂ ਦੋਨੇ ਚੀਜ਼ਾਂ 50-50 ਗ੍ਰਾਮ ਪਾ ਲਿਓ ਤੇ ਇੱਕ ਇਹਦੇ ਵਿੱਚ ਤੁਸੀਂ ਪਾ ਲਿਓ 15 ਗ੍ਰਾਮ ਆਂਬਾ ਹਲਦੀ। ਇਹ ਤਿੰਨ ਚੀਜ਼ਾਂ ਪਾਉਣੀਆਂ, ਚੌਥੀ ਚੀਜ਼ ਨਹੀਂ ਪਾਉਣੀ। ਤੇ ਪਰਹੇਜ਼ ਮੈਂ ਤੁਹਾਨੂੰ ਦੱਸ ਦਿੰਦਾ, ਇਹਨੂੰ ਬਣਾਉਣਾ ਕਿਵੇਂ ਉਹ ਦੱਸ ਦਿੰਦਾ, ਯੂਜ਼ ਕਿਵੇਂ ਕਰਨਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟਾਂਗੇ। ਆਹ ਦੇਖੋ ਤੁਸੀਂ, ਜੌਂ ਕੁੱਟ ਜਾ ਹੋ ਗਿਆ ਜੀ, ਜਦੋਂ ਐਵੇਂ ਦਾ ਹੋ ਗਿਆ, ਤੁਸੀਂ ਮਿਕਸੀ ਵਿੱਚ ਦੀ ਪਾਊਡਰ ਵੀ ਬਣਾ ਸਕਦੇ ਹੋ, ਨਹੀਂ ਤਾਂ ਫਿਰ ਕੁੰਡੇ ਘੋਟੇ ਵਿੱਚ ਕੁੱਟੀ ਚੱਲਿਓ ਚੰਗੀ ਤਰ੍ਹਾਂ, ਇਹ ਜਮਾਂ ਬਰੀਕ ਹੋ ਜਾਊਗਾ। ਐਦੂੰ ਵੀ ਜੌਂ ਕੁੱਟ ਕਰਨਾ। ਆ ਜਿਹੜੇ ਆਹ ਦੱਸੀ ਜਾਂਦਾ ਨਾ ਵੀ ਮੈਂ ਇਹ ਨਿੰਬੂ ਦੀ ਜੜ ਇਹ ਮੋਟੀ ਹੈ, ਇਹਨੂੰ ਜਮਾਂ ਬਰੀਕ ਕਰ ਲਿਓ ਵੀ ਮਾੜੀ ਮਾੜੀ ਰਹਿ ਜੇ, ਦਿਖੇ ਆਪਾਂ ਨੂੰ ਪਰ ਮਾੜੀ ਮਾੜੀ ਰਹਿ ਜੇ। ਤੇ ਉਦੋਂ ਬਾਅਦ ਹੀ ਆਪਾਂ ਇਹਨਾਂ ਨੂੰ ਉਬਾਲਾਂਗੇ। ਜਿਹੜੇ ਸਾਰੇ ਤੱਤ ਹੋਣਗੇ ਇਹਨਾਂ ਦੇ, ਉਹ ਇੱਕ ਗਲਾਸ ਪਾਣੀ ਦੇ ਵਿੱਚ ਜਿਹੜਾ ਆਪਾਂ ਉਬਾਲਾਂਗੇ, ਉਹਦੇ ਵਿੱਚ ਆ ਜਾਣਗੇ। ਇਸ ਤਰੀਕੇ ਨਾਲ ਹੋ ਜੇ ਚੱਲ ਜੂ ਆਪਣਾ, ਪਰ ਬਾਹਲਾ ਮੋਟਾ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਨਾਲ ਜਦੋਂ ਪਾਊਡਰ ਬਣ ਜੇ, ਇਹਨੂੰ ਤੁਸੀਂ ਇੱਕ ਗਲਾਸ ਜਾਂ ਡੇਢ ਗਲਾਸ ਟੋਪੀਏ ਦੇ ਵਿੱਚ ਪਾਣੀ ਪਾ ਲਿਓ ਤੇ ਇੱਕ ਚਮਚ ਇਸ ਪਾਊਡਰ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੱਟੋ ਘੱਟ 15 ਤੋਂ 20 ਮਿੰਟ ਉਬਾਲੀ ਚੱਲਿਓ। ਜਦੋਂ ਪਾਣੀ ਇੱਕ ਗਲਾਸ ਰਹਿ ਜੇ, ਪੁਣ ਕੇ ਤੁਸੀਂ ਇਹਨੂੰ ਸਿਪ ਸਿਪ ਕਰਕੇ ਪੀਣਾ, ਘੱਟੋ ਘੱਟ ਵੀ 15 ਮਿੰਟਾਂ ਦੇ ਵਿੱਚ ਖਾਲੀ ਪੇਟ ਪੀਣਾ। ਇਹ ਫਾਰਮੂਲਾ ਵਰਤ ਕੇ ਜ਼ਰੂਰ ਦੇਖਿਓ ਜਿਨ੍ਹਾਂ ਨੂੰ ਰਸੋਲੀ ਆ, ਸਿਸਟ ਆ, ਸਰੀਰ ਦੇ ਬਾਹਰੀ ਹਿੱਸੇ ਦੇ ਵਿੱਚ ਗੰਢ ਹੈ। ਇੱਕ ਵਾਰੀ ਫਾਰਮੂਲਾ ਵਰਤੋ ਤੇ ਵੀਡੀਓ ਤੁਹਾਨੂੰ ਰਿਜ਼ਲਟ ਮਿਲੂਗਾ ਹੀ ਮਿਲੂਗਾ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਨਾ ਕਿਸੇ ਦੇ ਕੰਮ ਆ ਜੇ। ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਐਦਾਂ ਦੀਆਂ ਵੀਡੀਓ ਦੇਖਣ ਨੂੰ ਪੇਜ ਨੂੰ ਫੋਲੋ ਕਰ ਲਿਓ।